ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਤੇ ਅੱਜ ਦੇ ਬਲੌਗ ਦੇ ਵਿੱਚ। ਅੱਜ ਆ ਆਪਣਾ ਜੌਬ ਚੈਲੰਜ ਡੇ 4। ਸੌਰੀ, ਆਪਾਂ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ ਕਿਉਂਕਿ ਇੱਕ ਦਿਨ ਆਪਾਂ ਵੀਡੀਓ ਨਹੀਂ ਪਾ ਸਕੇ, because ਆਪਾਂ ਥੋੜ੍ਹਾ ਬਿਜ਼ੀ ਸੀਗੇ, ਸੋ ਕੰਮ ਤੇ ਵੀ ਨਹੀਂ ਗਏ ਸੀਗੇ। ਸੋ ਅੱਜ ਆਪਾਂ ਜਦ ਸਵੇਰੇ ਸਵੇਰੇ ਹੋ ਕੇ ਤਿਆਰ ਤੇ ਨਿਕਲੇ ਬਾਹਰ। ਇਧਰ ਚੈਰੀ ਬਲੌਸਮ ਕਲਰ ਦੇ ਫੁੱਲ ਆ ਚੁੱਕੇ ਨੇ ਦਰਖਤਾਂ ਨੂੰ, ਕਿਉਂਕਿ ਸਪਰਿੰਗ ਚੱਲ ਰਹੀ ਹੈ, ਸਾਰੇ ਦਰਖਤਾਂ ਦੇ ਪੱਤੇ ਨਿਕਲ ਰਹੇ ਨੇ ਤੇ ਕੈਨੇਡਾ ਬਹੁਤ ਸੋਹਣਾ ਹੁੰਦਾ ਜਾ ਰਿਹਾ। ਸਭ ਤੋਂ ਬੈਸਟ ਤੇ ਸਭ ਤੋਂ ਸੋਹਣਾ ਕੈਨੇਡਾ ਅਗਰ ਦੇਖਣਾ ਤਾਂ ਆਹ ਦਿਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਆਪਾਂ ਸਵੇਰੇ ਚੱਕ ਕੇ ਬੈਗ 5:30, 6 ਵਜੇ ਤੇ ਨਿਕਲੇ ਜੀ ਆਪਣੇ ਕੰਮ ਦੇ ਲਈ। ਸੋ ਆਪਾਂ ਸੋਚਿਆ ਨਾਲ ਨਾਲ ਅੱਜ ਬਣਾ ਲਈਏ ਆਪਾਂ ਬਲੌਗ, ਕਿਉਂਕਿ ਤੁਹਾਨੂੰ ਵੀ ਸਾਰਾ ਕੁਛ ਆਲਾ ਦੁਆਲਾ ਦਿਖਾਉਣਾ ਤੇ ਸਾਰਾ ਕੁਛ ਦਿਖਾਉਣਾ ਵਧੀਆ ਹੁੰਦਾ। ਨਾਲ ਹੀ ਆਪਾਂ ਜਿਵੇਂ ਹਾਈਵੇ ਤੇ ਚੜ੍ਹੇ ਤਾਂ ਬਾਹਰ ਬਹੁਤ ਜ਼ਿਆਦਾ ਧੁੰਦ ਸੀ, ਕਿਉਂਕਿ 2-3 ਦਿਨ ਤੋਂ ਲਗਾਤਾਰ ਕੰਟੀਨਿਊਸਲੀ ਬਾਰਿਸ਼ ਹੋ ਰਹੀ ਸੀ। ਪਟੂਲੋ ਬ੍ਰਿਜ ਵੀ ਨਹੀਂ ਦਿਖ ਰਿਹਾ ਸੀ। ਸੋ ਦੇਖੋ ਤੁਸੀਂ ਵਿਊ ਕਿੰਨਾ ਸੋਹਣਾ ਵਾ, ਸਾਰੇ ਪਹਾੜ ਲੁਕੇ ਪਏ ਸੀ ਬੱਦਲਾਂ ਦੇ ਵਿੱਚ। 2-2, 3-3 ਦਿਨ, 4-4 ਦਿਨ, ਵਨ ਵਨ ਵੀਕ, ਮਤਲਬ ਇੱਕ ਇੱਕ ਹਫ਼ਤਾ ਆਪਣੇ ਕੋਲ ਬਾਰਿਸ਼ ਨਹੀਂ ਹਟਦੀ। ਅੱਜ ਦਾ ਪਟੂਲੋ ਬ੍ਰਿਜ ਦਾ ਜਿਹੜਾ ਉੱਪਰ ਟੀਸੀ ਕਹਿੰਦੇ ਨੇ ਜਿਹਨੂੰ, ਲਾਸਟ ਵਾਲਾ ਕਾਰਨਰ ਜਿਹਾ ਹੁੰਦਾ ਜਿੱਥੇ ਲਾਈਟਾਂ ਲੱਗੀਆਂ ਹੁੰਦੀਆਂ ਨੇ, ਉਹ ਵੀ ਨਹੀਂ ਦਿਖ ਰਿਹਾ ਸੀ। ਬਹੁਤ ਜ਼ਿਆਦਾ ਧੁੰਦ ਸੀਗੀ, ਫੌਗ ਸੀ। ਸੋ ਉਹਨੂੰ ਕਰਕੇ ਪਾਰ ਜੀ ਆਪਾਂ ਪਹੁੰਚ ਗਏ ਕੰਮ ਤੇ। ਕੰਮ ਤੇ ਪਹੁੰਚ ਗਏ, ਇੱਧਰ ਤਾਂ ਮੁੰਡਾ ਲੱਗ ਗਿਆ ਕੰਮ ਤੇ। ਆਪਾਂ ਪਹਿਲਾਂ ਦੋਨਾਂ ਜਣਿਆਂ ਨੇ ਸੋਚਿਆ ਕਿ ਚਾਹ ਪੀਂਦੇ ਹਾਂ ਘੁੱਟ ਘੁੱਟ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗੀ। ਸੋ ਚਾਹ ਪੀ ਕੇ ਨਾਲ ਆਪਾਂ ਛਕਿਆ ਗਜਰੇਲਾ। ਨਾਲ ਦਾ ਮਿੱਤਰ ਆਪਣਾ ਗਜਰੇਲਾ ਲੈ ਕੇ ਆਇਆ ਸੀ ਬਣਾ ਕੇ, ਉਹਨਾਂ ਨੇ ਘਰੇ ਗਜਰੇਲਾ ਬਣਾਇਆ ਸੀਗਾ। ਸੋ ਘੁੱਟ ਘੁੱਟ ਪੀਤੀ ਚਾਹ ਤੇ ਨਾਲ ਖਾਧਾ ਗਜਰੇਲਾ ਦੋ ਦੋ ਚਮਚੇ, ਤੇ ਫਿਰ ਲੱਗੇ ਆਪਾਂ ਕੰਮ ਤੇ। ਸੋ ਅੱਜ ਵੀ ਆਪਣੀ ਜੌਬ ਉੱਥੇ ਸੀ ਜਿੱਥੇ ਪਹਿਲਾਂ ਜੌਬ ਚੱਲਦੀ ਹੁੰਦੀ ਆ, ਅੱਜ ਵੀ ਆਪਣਾ ਸੇਮ ਕੰਮ ਸੀਗਾ।
ਕੀ ਹਾਲ ਚਾਲ ਆ ਮਿੱਤਰੋ, ਠੀਕ ਹੋ? ਕੰਮ ਚੱਲੀ ਜਾਂਦਾ ਆਪਣਾ ਜੋਰਾਂ ਸ਼ੋਰਾਂ ਤੇ। ਸੋ ਕੱਲ੍ਹ ਵੀ ਉੱਥੇ ਹੀ ਜਿੱਥੇ ਕੰਮ ਚੱਲ ਰਿਹਾ ਸੀ, ਅੱਜ ਵੀ ਉੱਥੇ ਹੀ ਕੰਮ ਚੱਲ ਰਿਹਾ। ਐਂਡ ਕੱਲ੍ਹ ਤੁਸੀਂ ਲੋਕੇਸ਼ਨ ਦੇਖੀ ਸਾਰਿਆਂ ਨੇ, ਵਿਊ ਦਿਖਾਇਆ ਸੀ ਤੁਹਾਨੂੰ, ਅੱਜ ਵਿਊ ਦੇਖੋ ਬਾਹਰ। ਕੱਲ੍ਹ ਪਹਾੜ ਦਿਖ ਰਹੇ ਸੀ ਸਾਰੇ, ਅੱਜ ਧੁੰਦ ਹੀ ਧੁੰਦ ਹੈ। ਅੱਜ ਤਾਂ ਬੱਦਲ, ਧੁੰਦ, ਕੁਝ ਨਹੀਂ ਦਿਖ ਰਿਹਾ। ਉਹ ਸਾਹਮਣੇ ਸਾਰੇ ਪਹਾੜ ਨੇ, ਉਹ ਜਿੰਨੇ ਤੁਹਾਨੂੰ ਦਿਖ ਰਹੇ, ਪਰ ਇਹਦੇ 'ਚ ਨਹੀਂ ਦਿਖਣੇ ਕਿਉਂਕਿ ਧੁੰਦ ਬਹੁਤ ਪਈ ਹੋਈ ਆ। ਸੋ ਆਪਾਂ ਆਪਣਾ ਕਰੀਏ ਕੰਮ, ਤੁਸੀਂ ਕਰੋ ਇੰਜੋਏ ਵੀਡੀਓ।
ਜਿੱਦਾਂ ਹੀ ਤੁਹਾਨੂੰ ਵਿਊ ਦਿਖਾਇਆ ਬਾਹਰ ਦਾ, ਨਾਲ ਹੀ ਬਾਈ ਦੀ ਕਾਲ ਆ ਗਈ ਆਪਣੇ ਬੌਸ ਦੀ। ਸੋ ਜਾਣਾ ਸੀਗਾ ਆਪਾਂ ਨਵੀਂ ਜੌਬ ਤੇ, ਨਿਊ ਸਾਈਟ ਤੇ। ਸੋ ਆਪਾਂ ਆਪਣਾ ਸਮਾਨ ਪੈਕ ਕੀਤਾ ਤੇ ਪਹੁੰਚ ਗਏ ਜੀ ਨਵੀਂ ਸਾਈਟ ਤੇ। ਦੇਖੋ ਜਿਹੜੇ ਟਰੱਕ ਜੇ ਤੁਸੀਂ ਦੇਖੇ ਹੋਣੇ ਨੇ KGF film ਦੇ ਵਿੱਚ ਵੱਡੇ ਵੱਡੇ, ਉਹ ਖਦਾਨ ਜਿਹੀ 'ਚ ਚੱਲਦੇ ਹੁੰਦੇ ਨੇ, ਉੱਦਾਂ ਦਾ ਉਰੇ ਟਰੱਕ ਖੜ੍ਹਾ ਸੀ ਬਈ। ਟਾਇਰ ਹੀ ਬੰਦੇ ਦੇ ਜਿੱਡੇ ਜਿੱਡੇ ਨੇ, ਮਤਲਬ 5, 5.5 ਫੁੱਟ ਦਾ। ਇਹ ਆਪਣੀ ਨਵੀਂ ਸਾਈਟ ਜੀ ਜਿੱਥੇ ਆਪਣਾ ਨਵਾਂ ਕੰਮ ਸੀਗਾ ਜਿੱਥੇ ਆਪਣੀ ਨਵੀਂ ਜੌਬ ਸੀ, ਇੱਥੇ ਆਪਾਂ ਅੱਜ ਕੰਮ ਕਰਨਾ ਸੀਗਾ ਸ਼ੁਰੂ। ਸੋ ਆਪਾਂ ਪਹੁੰਚ ਗਏ ਸੀਗੇ 1 ਘੰਟੇ ਦੀ ਡਰਾਈਵ ਕਰਕੇ ਨਵੇਂ ਕੰਮ 'ਤੇ, ਨਵੀਂ ਜੌਬ 'ਤੇ, ਵੈਨਕੂਵਰ। ਸੋ ਇੱਥੇ ਅੰਦਰ ਜਾ ਕੇ ਦੇਖਣਾ ਸੀ ਆਪਾਂ ਕੀ ਕੰਮ ਹੈ ਕੀ ਨਹੀਂ। ਸੋ ਹਜੇ ਤਾਂ ਫਿਲਹਾਲ ਕੁਛ ਪਤਾ ਨਹੀਂ ਸੀ। ਅੰਦਰ ਪਹੁੰਚੇ ਆਪਾਂ, ਆਪਣਾ ਸਮਾਨ ਵਗੈਰਾ ਰੱਖਿਆ ਅਤੇ ਕੰਮ ਕਾਰ ਕਰਤਾ ਸ਼ੁਰੂ ਆਪਣਾ। ਕੰਮ ਸੇਮ ਉੱਦਾਂ ਹੀ ਸੀਗਾ। 2-3 ਘੰਟੇ ਕੰਮ ਕਰਕੇ ਫਿਰ ਆਪਾਂ ਕੀਤੀ ਜੀ ਆਪਣੀ ਲੰਚ ਬ੍ਰੇਕ ਐਂਡ ਆਪਾਂ ਕੀਤਾ ਆਪਣਾ ਲੰਚ ਸਾਰਿਆਂ ਨੇ ਅਤੇ ਫਿਰ ਮਾਰੀਆਂ ਗੱਪਾਂ ਸ਼ੱਪਾਂ। ਇੱਦਾਂ ਦਾ ਇੱਥੇ ਅੰਦਰ ਮਾਹੌਲ ਸੀਗਾ ਜੀ, ਕਿਉਂਕਿ 2-3 ਦਿਨ ਤੋਂ ਲਗਾਤਾਰ ਕੰਟੀਨਿਊਸਲੀ ਬਾਰਿਸ਼ ਹੋ ਰਹੀ ਹੈ। ਸੋ ਗਿੱਲੇ ਕੱਪੜਿਆਂ ਅਤੇ ਗਿੱਲੇ ਸ਼ੂਜ਼ ਨਾਲ ਕੰਮ ਕਰਕੇ 3-4 ਘੰਟੇ ਬਾਅਦ ਆਪਾਂ ਹੋ ਗਏ ਸੀ ਫ੍ਰੀ ਅਤੇ ਆਪਾਂ ਚਲੇ ਗਏ ਜੀ ਘਰ ਨੂੰ। Thank.